ਜੋਤ ਸਿੰਘ ਆ, ਅਸੀਂ ਰੱਤੇ ਕਿੱਲੇ ਦੇ ਆ ਤੇ ਅਜੇ ਸਾਨੂੰ ਦਸ ਕੁ ਮਿੰਟ ਹੀ ਹੋਏ ਆ ਇੱਥੇ ਬੱਚਿਆਂ ਨੂੰ ਛੁੱਟੀ ਕਰਕੇ ਅਸੀਂ ਘਰੇ ਗਏ ਆ ਤੇ ਅਸੀਂ ਘਰੇ ਜਾਂਦੇ ਸਾਨੂੰ ਫਿਰ ਕਾਲ ਆ ਗਈ ਬੈਕ ਮਗਰ ਕਿ ਤੁਹਾਡੀ ਬਿਲਡਿੰਗ ਡਿੱਗ ਪਈ ਆ। ਅਸੀਂ ਸ਼ੁਕਰ ਮਨਾਉਂਦੇ ਆ ਕਿ ਅਸੀਂ ਸਵੇਰ ਦੇ ਇੱਥੇ ਹਾਂ, ਅਸੀਂ ਥੱਲੇ ਨਹੀਂ ਆ ਗਏ। ਦਸ ਕੁ ਮਿੰਟ ਹੀ ਹੋਏ ਸਾਨੂੰ ਇੱਥੋਂ ਨਿਕਲਿਆ ਨੂੰ, ਸਾਡੇ ਮਗਰ ਇਹ ਕੰਮ ਹੋ ਗਿਆ ਵਾ। ਤੇ ਹੁਣ ਰਹਿ ਕੁਛ ਨਹੀਂ ਗਿਆ, ਸਾਰਾ ਕੁਝ ਢਹਿ ਢੇਰੀ ਹੋ ਗਿਆ ਵਾ ਵਿੱਚ ਹੀ।
ਕਿੰਨਾ ਕੁ ਸਮਾਂ ਤੋਂ ਤੁਸੀਂ ਆਈਲੈਟਸ ਸੈਂਟਰ ਚਲਾ ਰਹੇ ਸੀ?
ਦੋ ਸਾਲ ਹੋ ਗਏ ਵੀਰ ਜੀ।
ਕਿੰਨੇ ਕੁ ਬੱਚੇ ਆਉਂਦੇ?
ਬੱਚੇ ਆਪਣੇ ਤੇ ਵੀਰ ਜੀ ਪੰਤਾਲੀ ਪੰਜਾਹ ਰਹਿੰਦੇ ਆ। ਹਾਂਜੀ।
ਬਚਾਅ ਹੋਇਆ ਬੱਚਿਆਂ ਦਾ?
ਬੱਚਿਆਂ ਦਾ ਵੀਰ ਜੀ ਬਚਾਅ ਹੋ ਗਿਆ, ਤੁਹਾਨੂੰ ਦੱਸਿਆ ਦਸ ਮਿੰਟ ਪਹਿਲਾਂ ਹੀ ਅਸੀਂ ਛੁੱਟੀ ਕੀਤੀ ਆ ਤੇ ਬੱਚਿਆਂ ਦਾ ਚਲ ਬਚਾਅ ਹੋ ਗਿਆ ਵਾ। ਜੇ ਕੋਈ ਵਾਧਾ ਘਾਟਾ ਹੋ ਜਾਂਦਾ, ਹਾਂਜੀ, ਜਾਨੀ ਨੁਕਸਾਨ ਦਾ ਬਚਾਅ ਹੋ ਗਿਆ ਵਾ।
ਜਾਨੀ ਨੁਕਸਾਨ ਦਾ ਬਚਾਅ ਹੋਇਆ।
ਜੇ ਕੋਈ ਵਾਧਾ ਘਾਟਾ ਹੋ ਜਾਂਦਾ ਤੇ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਨਹੀਂ, ਫਿਰ ਕਿੱਥੋਂ ਭਰਦੇ ਆਪਾਂ?
ਕੀ ਨਾਮ ਦੱਸਿਆ ਆਪਣਾ ਤੁਸੀਂ?
ਆਪਣਾ ਨਵਜੋਤ ਸਿੰਘ ਆ ਨਾਮ।
ਇਸ ਆਈਲੈਟਸ ਸੈਂਟਰ ਦਾ ਕੀ ਨਾਮ ਸੀ?
Black stone academy.
Chohla ਸਾਹਿਬ।
ਹਾਂਜੀ ਵੀਰ ਜੀ।
ਤੇ ਸਰ, ਉਹ ਬਿਲਡਿੰਗ ਜਿਹੜੀ ਡਿੱਗੀ ਹੈ, ਕਿਵੇਂ ਤੁਹਾਨੂੰ ਲੱਗਦਾ ਕਿਵੇਂ ਡਿੱਗੀ ਹੈ?
ਬਿਲਡਿੰਗ ਭਾਜੀ ਆਪਾਂ ਲਈ ਆ ਲਾਗੇ ਜਗ੍ਹਾ ਜੋ ਅ, ਇਹਦੀ ਹੁੰਦੀ ਹੈ ਨਾ ਵਾਂਦ, ਵਾਂਦ ਤੋਂ ਸਿਰਫ ਫੁੱਟ ਇੱਕ ਨੀਂਹ ਸਾਡੀ ਡੂੰਘੀ ਅਸੀਂ ਪੁੱਟੀ ਆ ਵਾਂਦ ਤੋਂ। ਵੇਖੋ, ਸੜਕਾਂ ਤੋਂ ਉੱਚੀਆਂ ਹੁੰਦੀਆਂ ਲਾਗੇ, ਅਸੀਂ ਵਾਂਦ ਤੋਂ ਇੱਕ ਫੁੱਟ ਸਾਡੀ ਇਹ ਜਦੋਂ ਰੋ- ਰੋੜੇ ਰਾੜੇ ਜੇ ਚੁੱਕਣਗੇ ਆਪੇ ਪਤਾ ਲੱਗ ਜਾਣਾ ਆਪਾਂ ਨੂੰ ਜੋ ਜਾਂਚ ਹੋਊਗੀ।
ਹਾਂਜੀ, ਬਿਲਕੁਲ।
ਇੱਕ ਫੁੱਟ ਅਸੀਂ ਅ, ਉਹ ਪੁੱਟੀ ਆ ਨਹੀਂ। ਇਹਨਾਂ ਦੀ ਜਿਹੜੀ ਬਿਲਡਿੰਗ ਸੀ, ਦੋ ਮੰਜ਼ਲੀ ਇਹਨਾਂ ਦੀ ਬਿਲਡਿੰਗ ਸੀ, ਉਹ ਪਹਿਲਾਂ ਹੀ ਇੰਨੀ ਕਮਜ਼ੋਰ ਸੀ, ਅਸੀਂ ਇਹਨਾਂ ਨੂੰ ਦੋ ਵਾਰੀ ਜਾ ਕੇ ਕਹਿ ਚੁੱਕੇ ਹਾਂ ਵੀ ਭਾਈ ਇਹਦਾ ਕੋਈ ਹੀਲਾ ਕਰੋ।
ਅੱਛਾ ਜੀ। ਹੂੰ।
ਇਹ ਬਿਲਡਿੰਗ ਪਹਿਲਾਂ ਹੀ ਇੰਨੀ ਜ਼ਿਆਦਾ ਕਮਜ਼ੋਰ ਸੀ ਕਿ ਉਹ ਅ, ਮਤਲਬ ਇਹਨਾਂ ਜੈਕ ਜੁੱਕ ਲਾ ਕੇ ਉਹਨਾਂ ਨੂੰ ਸੈੱਟ ਕਰਾਇਆ ਕੁਛ ਸਾਲ ਪਹਿਲਾਂ, ਠੀਕ ਹੈ ਨਾ ਜੀ।
ਹੂੰ।
ਪੈਰ ਪੂਰ ਉਹਦੇ ਪਹਿਲਾਂ ਹੀ ਉਹੋ ਜਿਹੇ ਸੀ। ਅਸੀਂ ਤੇ ਬਿਲਕੁਲ ਉਹਦੇ ਲਾਗੇ ਮਜ਼ਬੂਤੀ ਵਾਲਾ ਕੰਮ ਕਰਨ ਲੱਗੇ ਹਾਂ, ਡੇਢ ਡੇਢ ਫੁੱਟ ਚੌੜੇ ਪਿੱਲਰ ਭਰਨ ਲੱਗੇ ਹਾਂ ਵੀ ਇਹਨਾਂ ਦੀ ਵੀ ਬਿਲਡਿੰਗ ਸੇਫ ਹੋ ਜਾਣੀ ਸੀ।
ਹਾਂਜੀ।
ਇਹੋ ਜਿਹਾ ਕੰਮ ਕਰਨ ਲੱਗੇ ਹਾਂ, ਚੰਗਾ ਕੰਮ ਕਰਨ ਲੱਗੇ ਹਾਂ। ਹੁਣ ਮਾੜੀ ਕਿਸਮਤ ਇਹਨਾਂ ਦੀ ਜਾਂ ਕੁਛ ਲਾ ਲਓ, ਸਾਡਾ ਵੀ ਕੰਮ ਸਾਰਾ ਰੁਕ ਗਿਆ। ਸਾਡਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ, ਕੋਈ ਸਾਡਾ ਵਾਹ ਵਾਸਤਾ ਨਹੀਂ। ਵੇਖੋ, ਆਪਾਂ ਕੋਈ ਜਗ੍ਹਾ ਲੈਂਦੇ ਹਾਂ, ਉਹ ਜਗ੍ਹਾ ਲੈਂਦੇ, ਉੱਥੇ ਬਿਲਡਿੰਗ ਤਾਂ ਬਣਾਵਾਂਗੇ ਹੀ, ਨੀਂਹ ਪੁੱਟ ਕੇ ਬਣਾਵਾਂਗੇ।
ਹਾਂਜੀ। ਬਿਲਕੁਲ।
ਜੇ ਆਪਾਂ ਨੀਂਹ ਪੁੱਟ ਕੇ ਬਿਲਡਿੰਗ ਨਹੀਂ ਬਣਾਵਾਂਗੇ ਤੇ ਜੋ ਹਾਲ ਇਹਨਾਂ ਦਾ ਆ ਉਹ ਕੱਲ੍ਹ ਨੂੰ ਸਾਡਾ ਹੋ ਜਾਣਾ ਸੀ। ਹੈ ਗੱਲ ਨਾ ਜੀ, ਬਸ ਸਾਡਾ ਕੋਈ ਵੀ ਕਸੂਰ ਨਹੀਂ ਆ। ਕਾਰਨ ਇਹ ਆ ਕਿ ਇਹਨਾਂ ਦੀ ਬਿਲਡਿੰਗ ਬੇਹੱਦ ਕਮਜ਼ੋਰ ਸੀ। ਇਹ ਆਂਢ ਗੁਆਂਢ ਜਿੰਨੇ ਆ ਤੁਹਾਨੂੰ ਇਲਾਕਾ ਵੀ ਦੱਸ ਦੂਗਾ ਵੀ ਇਹਨਾਂ ਬਹੁਤ ਅ, ਮਾੜਾ ਮਿਸਤਰੀ ਲਾਇਆ ਜਾਂ ਮਾੜਾ ਮਟੀਰੀਅਲ ਵਰਤਿਆ ਤੇ ਉਹ ਅ, ਤਹਿਸ ਨਹਿਸ ਹੋ ਗਿਆ।
ਹੂੰ। ਹੂੰ।
ਸਾਨੂੰ ਵੀ ਦੁੱਖ ਆ।
ਬਿਲਕੁਲ, ਕਿਉਂਕਿ ਦੱਸ ਰਹੇ ਕੁਛ ਸਮਾਂ ਪਹਿਲਾਂ ਹੀ ਬਣਾਈ ਹੈ ਨਾ ਜਾਂ?
ਹਾਂ, ਕੁਝ ਸਮਾਂ ਪਹਿਲਾਂ ਬਣਾਈ ਆ, ਸਾਨੂੰ ਵੀ ਦੁੱਖ ਆ, ਪਰ ਉਹਦੇ ਵਿੱਚ ਸਾਡਾ ਕਸੂਰ ਰੱਤੀ ਨਹੀਂ ਆ, ਕਿਉਂਕਿ ਇਹਨਾਂ ਦੀ ਬਿਲਡਿੰਗ ਹੀ ਕਮਜ਼ੋਰ ਸੀ। ਵੇਖੋ, ਨੀਹਾਂ ਦੇ ਲਾਗੇ ਨੀਹਾਂ ਪੁੱਟਦੇ ਆਪਾਂ, ਉਹਨਾਂ ਦੇ ਥਾਂ 'ਚ ਜਾ ਕੇ ਤਾਂ ਪੁੱਟੀ ਨਹੀਂ।
ਹੂੰ।
ਤੇ ਨੀਂਹ ਵੀ ਵਾਂਦ ਜਿਹੜੀ ਪੈਲੀ ਹੁੰਦੀ ਆ, ਵਾਂਦ ਆਪਾਂ ਵਾਹੁੰਦੇ ਆ, ਵਾਂਦ ਤੋਂ ਸਿਰਫ ਡੇਢ ਫੁੱਟ ਉਹ ਨੀਵੀਂ ਆਪਾਂ ਰੱਖੀ।
ਠੀਕ ਹੈ।
ਬਸ ਇੰਨਾ ਹੀ ਆ ਸਾਡਾ, ਹੋਰ ਤੇ ਕੋਈ ਨਹੀਂ ਇਹਨਾਂ ਨਾਲ ਸਾਡੇ ਨਾਲ ਕੋਈ ਵੈਰ।
ਤੁਸੀਂ ਕਿੰਨ ਕਿੰਨਾ ਕੁ ਚਿਰ ਤੁਹਾਨੂੰ ਹੋ ਗਿਆ ਉਸਾਰੀ ਕਰਦੇ ਉੱਦਾਂ?
ਸਾਨੂੰ ਸਾਰਾ ਹਫ਼ਤਾ ਹੋਇਆ ਸਾਰਾ। ਪਰਲੀ ਸਾਡੀ ਨੀਂਹ ਭਰੀ ਆ, ਉਹ ਵੇਖ ਲਓ ਜਾ ਕੇ, ਉੱਥੋਂ ਤੁਹਾਨੂੰ ਆਪੇ ਸਮਝ ਆ ਜਾਣੀ ਵੀ ਉਹ ਕਿੰਨੀ ਕੁ ਅ, ਹਾਂ, ਵਾਂਦ ਤੋਂ ਸਾਡੀ ਡੇਢ ਫੁੱਟ ਆ।
ਅਜੇ ਬਿਲਕੁਲ ਥੋੜ੍ਹੀ ਹੈ ਨਾ।
ਇਹਨਾਂ ਦੀ ਬਿਲਡਿੰਗ ਪਹਿਲਾਂ ਹੀ ਕਮਜ਼ੋਰ ਸੀ, ਇਹਨਾਂ ਨੂੰ ਲੋਕ ਵੀ ਆਉਂਦੇ ਰਹੇ। ਗਲਤੀ ਸਭ ਤੋਂ ਵੱਡੀ ਇਹਨਾਂ ਦੀ ਆ, ਇੰਨੀ ਖਸਤਾ ਬਿਲਡਿੰਗ ਦੇ ਵਿੱਚ ਇਹ ਇਹਨਾਂ ਉੱਥੇ ਆਈਲੈਟਸ ਕੇਂਦਰ ਚਲਾਉਣ ਡਏ ਆ। ਦੱਸੋ, ਉੱਥੇ ਤਾਂ ਬੜਾ ਕੁਝ ਨੁਕਸਾਨ ਹੋ ਸਕਦਾ ਸੀ।
ਬਿਲਕੁਲ।
ਸਮਝਦੇ ਜੇ? ਇਹ ਤੇ ਇਹਨਾਂ ਦੀ ਖਸਤਾ ਹੀ ਬਿਲਡਿੰਗ। ਧੰਨਵਾਦ।
ਠੀਕ ਹੈ, ਠੀਕ।
ਵੀਰੇ।